ਉਸ ਤੋਂ ਬਾਅਦ ਸਾਡੇ ਸਵਾ ਮਹੀਨਾ ਸਾਡੇ ਨਾਲ ਗੱਲ ਨਹੀਂ ਹੋਈ।
ਐਕਸੀਡੈਂਟ ਹੋਇਆ, ਉਹ ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਜਾਂਦੀ, ਤਾਂ ਇਹਨੂੰ ਪੁਲਿਸ ਨੂੰ ਕਾਲ ਕਰਦਾ, ਇਹ ਆਪੇ ਕਾਲ ਕਰਦਾ ਰਵਿੰਦਰ ਮਾਨ। ਬਲੱਡ ਮਨੀ ਪੇ ਕਰਕੇ ਤੁਸੀਂ ਮੈਨੂੰ ਛੁਡਾ ਸਕਦੇ ਆ ਅਤੇ ਹੋਰ ਮੇਰਾ ਕੋਈ ਕਸੂਰ ਨਹੀਂ ਹੈਗਾ। ਅਤੇ ਹਜੇ ਤੱਕ ਤਾਂ ਇਹਨੇ ਕੋਈ ਤਨਖਾਹ ਵੀ ਨਹੀਂ ਲਈ ਸੀ। ਕਦੇ ਕਿਸੇ ਮੂਹਰੇ ਹੱਥ ਅੱਡਦਾ, ਕਦੇ ਕਿਸੇ ਮੂਹਰੇ ਹੱਥ ਅੱਡਦਾ ਆ ਵੀ ਮੈਨੂੰ ਮੇਰੀ ਮਦਦ ਕੀਤੀ ਜਾਵੇ।
ਸੁਪਨੇ ਹੁੰਦੇ ਹੋਣਗੇ ਕੋਈ ਇਹੋ ਜਿਹੀ ਵੀ ਕਦੇ ਉਹਨੇ ਗੱਲ ਕੀਤੀ ਸੀਗੀ ਕਿ ਮੈਂ ਕੋਠੀ ਪਾਉਣੀ, ਕੋਈ ਗੱਡੀ, ਹਰ ਬੱਚੇ ਦੇ ਸੁਪਨੇ ਹੁੰਦੇ।
ਬਹੁਤ ਹੀ ਮਤਲਬ ਡੂੰਘੇ ਸਦਮੇ ਦੇ ਵਿੱਚ ਆ ਅਸੀਂ। ਇਹ ਵੀ ਦੱਸਦਾ ਵੀ ਉੱਥੇ ਜ਼ਿਆਦਾ ਨੋਨ ਵੈਜ ਮਿਲਦਾ ਆ, ਵੈਜ ਨਹੀਂ ਮਿਲਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Asia TV ਤੇ ਮੈਂ ਹਾਂ ਗੋਬਿੰਦਜੀਤ ਸਿੰਘ। ਅਕਸਰ ਵਿਦੇਸ਼ ਦੀ ਚੱਕਾਚੌਂਧ ਨੌਜਵਾਨੀ ਨੂੰ ਆਕਰਸ਼ਿਤ ਕਰਦੀ ਹੈ ਤੇ ਫਿਰ ਜ਼ਿੱਦ ਕਰਦੇ ਨੇ ਬੱਚੇ ਨੌਜਵਾਨ ਮਾਪਿਆਂ ਦੇ ਅੱਗੇ, ਤੇ ਮਾਪੇ ਵੀ ਜਿਹੜੇ ਨੇ ਉਹਨਾਂ ਨੂੰ ਝੁਕਣਾ ਪੈ ਜਾਂਦਾ ਕਈ ਵਾਰੀ ਬੱਚਿਆਂ ਦੀ ਜ਼ਿੱਦ ਦੇ ਅੱਗੇ, ਜਾਂ ਕਈ ਵਾਰੀ ਆਰਥਿਕ ਤੰਗੀਆਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਦੂਰ ਕਰਨ ਦੇ ਮਕਸਦ ਨਾਲ ਬੱਚੇ ਦੇ ਸੁਨਹਿਰੇ ਭਵਿੱਖ ਦੇ ਲਈ ਵੀ ਮਾਪੇ ਜਿਹੜੇ ਨੇ ਕੌੜਾ ਘੁੱਟ ਕਰਕੇ ਕਰਜ਼ੇ ਦੀਆਂ ਪੰਡਾਂ ਚੁੱਕ ਕੇ ਬੱਚਿਆਂ ਨੂੰ ਵਿਦੇਸ਼ ਭੇਜਦੇ ਨੇ। ਪਰ ਆਏ ਦਿਨ ਵਿਦੇਸ਼ ਦੀ ਧਰਤੀ ਤੋਂ ਨੌਜਵਾਨਾਂ ਦੇ ਨਾਲ ਕੋਈ ਨਾ ਕੋਈ ਮੰਦਭਾਗੀ ਘਟਨਾ ਹੋਣ ਦੀਆਂ ਖਬਰਾਂ ਅਸੀਂ ਸਾਰੇ ਪੜ੍ਹਦੇ, ਸੁਣਦੇ, ਦੇਖਦੇ ਰਹਿੰਦੇ ਹਾਂ, ਜਿਹਦੇ ਨਾਲ ਪੰਜਾਬ ਦੇ ਵਿੱਚ ਬੈਠੇ ਮਾਪੇ ਚਿੰਤਤ ਹੋ ਜਾਂਦੇ ਨੇ। ਤੇ ਇੱਕ ਅਜਿਹੀ ਹੀ ਜਿਹੜੀ ਹੋਰ ਘਟਨਾ ਸਾਹਮਣੇ ਆ ਰਹੀ ਹੈ, ਜ਼ਿਲ੍ਹਾ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪਿੰਡ ਪੈਂਦਾ ਸੈਲਾ ਖੁਰਦ, ਹੁਣ ਕਸਬਾ ਬਣ ਚੁੱਕਾ ਹੈ। ਇੱਥੋਂ ਦੇ ਲੰਬੜਦਾਰ ਹੈਗੇ ਨੇ ਦਵਿੰਦਰ ਸਿੰਘ ਮਾਨ, ਜਿਨ੍ਹਾਂ ਨੇ ਫਰਵਰੀ ਮਹੀਨੇ ਸਾਲ 2025 ਦੇ ਵਿੱਚ ਆਪਣੇ ਜਵਾਨ ਪੁੱਤ ਨੂੰ 32 ਸਾਲ ਦਾ ਰਵਿੰਦਰ ਸਿੰਘ ਮਾਨ ਉਹਨੂੰ ਵਿਦੇਸ਼ ਭੇਜਿਆ, ਅਰਬ ਕੰਟਰੀ ਦੇ ਵਿੱਚ, ਦੁਬਈ ਦੇ ਵਿੱਚ, ਅਬੂ ਧਾਬੀ ਦੇ ਵਿੱਚ, ਜਿੱਥੇ ਉਹ ਟਰੱਕ ਚਲਾਉਂਦਾ ਸੀ। ਤੇ ਟਰੱਕ ਚਲਾਉਣ ਦੌਰਾਨ ਇੱਕ ਘਟਨਾ ਵਾਪਰਦੀ ਹੈ ਤੇ ਉਸ ਘਟਨਾ ਦੇ ਵਿੱਚ ਇੱਕ ਹੋਰ ਨੌਜਵਾਨ ਦੀ ਜਿਹੜੀ ਆ ਰਵਿੰਦਰ ਸਿੰਘ ਮਾਨ ਦੁਆਰਾ ਚਲਾਏ ਜਾ ਰਹੇ ਟਰੱਕ ਦੇ ਕੁਝ ਟਾਇਰਾਂ ਦੇ ਹੇਠਾਂ ਦਰੜੇ ਜਾਣ ਕਾਰਨ ਮੌਕੇ ਤੇ ਹੀ ਦੱਸਿਆ ਜਾ ਰਿਹਾ ਕਿ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਰਵਿੰਦਰ ਸਿੰਘ ਮਾਨ ਨੂੰ ਜਿਹੜੀ ਆ ਸਜ਼ਾ ਮਿਲਦੀ ਆ ਜੇਲ੍ਹ ਦੀ ਸਜ਼ਾ ਮਿਲਦੀ ਹੈ, ਜਿਸ ਦੇ ਨਾਲ ਇੱਕ ਮਹੀਨਾ ਘਰ ਫੋਨ ਨਹੀਂ ਆਉਂਦਾ ਤੇ ਮਾਪੇ ਹੋ ਜਾਂਦੇ ਨੇ ਚਿੰਤਤ। ਤੇ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਸ ਨੂੰ ਜਿਹੜਾ ਪੁਲਿਸ ਨੇ ਫੜ ਲਿਆ ਹੈ ਤੇ ਹੁਣ ਬਲੱਡ ਮਨੀ ਦਾ ਜਿਹੜਾ ਕਾਨੂੰਨ ਹੈ, ਅਰਬ ਕੰਟਰੀ ਦੇ ਵਿੱਚ ਸਖਤ ਕਾਨੂੰਨ ਹੈ, ਉਹਦੇ ਤਹਿਤ ਅੰਦਾਜ਼ਨ 70,000 ਦਰਾਮ, ਜਿਹੜਾ ਕਿ ਭਾਰਤ ਦਾ ਦੱਸ ਰਹੇ ਨੇ ਕਿ 17-18 ਲੱਖ ਰੁਪਏ ਦੇ ਕਰੀਬ ਬਣਦਾ ਹੈ, ਉਹ ਰਕਮ ਜੇਕਰ ਦੇਣਗੇ ਮਾਪੇ ਤੇ ਤਾਂ ਹੀ ਜਿਹੜਾ ਰਵਿੰਦਰ ਸਿੰਘ ਮਾਨ ਦੁਬਾਰਾ ਜਿਹੜੀ ਖੁੱਲ੍ਹੀ ਆਬੋ ਹਵਾ ਦੇ ਵਿੱਚ ਜਿਹੜੀ ਆ ਉਹ ਜ਼ਿੰਦਗੀ ਬਸਰ ਕਰ ਸਕਦਾ, ਉਡਾਰੀਆਂ ਭਰ ਸਕਦਾ, ਉਹਦੇ ਸੁਪਨਿਆਂ ਨੂੰ ਖੰਭ ਲੱਗ ਸਕਦੇ। ਪਰ ਇਸ ਵੇਲੇ ਇਹ ਬਜ਼ੁਰਗ ਜੋੜਾ ਜਿਹੜਾ ਹੈਗਾ, ਜਿੱਥੇ ਇਹਨਾਂ ਨੇ ਚੰਗੇ ਦਿਨਾਂ ਦੀ ਆਸ ਉਮੀਦ ਰੱਖੀ ਹੁੰਦੀ ਹੈ, ਉੱਥੇ ਹੀ ਹੁਣ ਪੁੱਤ ਜੇਲ੍ਹ ਦੇ ਵਿੱਚ ਹੈ ਤੇ ਇਹ ਸਾਰਾ ਦਿਨ ਜਿਹੜਾ ਆ ਵਾਰੋ ਵਾਰੀ ਜਿਹੜਾ ਆ ਦਰ ਦਰ ਦੇ ਉੱਤੇ ਜਾ ਕੇ ਮਦਦ ਮੰਗ ਰਹੇ ਨੇ, ਠੋਕਰਾਂ ਖਾ ਰਹੇ ਨੇ, ਗਲੀਆਂ ਦਾ ਜਿਹੜੀ ਧੂੜ ਫੱਕਣੀ ਪੈ ਰਹੀ ਹੈ ਇਹਨਾਂ ਨੂੰ, ਤੇ ਉੱਥੇ ਹੀ ਰਾਤਾਂ ਵੀ ਜਾ ਕੇ ਕੱਟਦੇ ਨੇ, ਕਿਉਂਕਿ ਜੇਲ੍ਹ ਦੇ ਵਿੱਚੋਂ ਜਿਹੜਾ ਰਵਿੰਦਰ ਸਿੰਘ ਮਾਨ ਦਾ ਫੋਨ ਵੀ ਆ ਜਾਂਦਾ ਤੇ ਉਹ ਫੋਨ ਕਿਤੇ ਮਿਸ ਨਾ ਹੋ ਜਾਏ, ਉਹਦੇ ਲਈ ਵੀ ਜਿਹੜਾ ਆ ਇਹਨਾਂ ਨੂੰ ਜਾਗਣਾ ਪੈਂਦਾ ਆ। ਇਸ ਵੇਲੇ ਚਿੰਤਾ ਦੇ ਵਿੱਚ ਨੇ। ਸਾਡੇ ਨਾਲ ਦਵਿੰਦਰ ਸਿੰਘ ਮਾਨ ਲੰਬੜਦਾਰ ਹੈਗੇ ਨੇ ਇਸ ਇਲਾਕੇ ਦੇ, ਸੈਲਾ ਖੁਰਦ ਚੰਡੀਗੜ੍ਹ ਰੋਡ ਤੇ ਪੈਂਦਾ।
ਮਾਨ ਸਾਹਿਬ, ਮੋਟੀ ਮੋਟੀ ਘਟਨਾ ਅਸੀਂ ਦੱਸ ਦਿੱਤੀ ਹੈ, ਫਿਰ ਵੀ ਜਾਣਨਾ ਚਾਹਾਂਗੇ ਤੁਹਾਡੇ ਕੋਲ ਇਹ ਸਾਰਾ ਕੁਝ ਕਿੱਦਾਂ ਹੁੰਦਾ, ਕਿੱਦਾਂ ਪਤਾ ਲੱਗਦਾ ਤੇ ਇਸ ਵੇਲੇ ਦੀ ਕਹਾਣੀ ਕੀ ਹੈ, ਕਿੱਥੇ ਕੁ ਖੜਾ ਰਵਿੰਦਰ ਸਿੰਘ ਮਾਨ?
ਮੈਨੂੰ 25/8/2025 ਨੂੰ ਸੋਮਵਾਰ ਵਾਲੇ ਦਿਨ ਇਹਦਾ ਫੋਨ ਨਹੀਂ ਰਵਿੰਦਰ ਮਾਨ ਦਾ ਆਉਂਦਾ, ਤਾਂ ਮੈਂ ਇਹਦੇ ਦੂਸਰੇ ਸਾਥੀ ਨੂੰ ਪੁੱਛਦਾ ਵੀ ਇਹਦਾ ਫੋਨ ਕਿਉਂ ਨਹੀਂ ਆਇਆ, ਤਾਂ ਉਹ ਮੈਨੂੰ ਪਹਿਲਾਂ ਤਾਂ ਨਹੀਂ ਦੱਸਦਾ, ਬਾਅਦ ਦੇ ਵਿੱਚ ਥੋੜ੍ਹਾ ਜਿਹਾ ਦੱਸ ਦਿੰਦਾ ਵੀ ਉਹਦਾ ਐਕਸੀਡੈਂਟ ਹੋ ਗਿਆ। ਫਿਰ ਹੌਲੀ ਹੌਲੀ ਸਾਰੀ ਗੱਲ ਸਾਹਮਣੇ ਆ ਜਾਂਦੀ ਹੈ, ਤਾਂ ਉਹ ਦੱਸਦਾ ਹੈ ਵੀ ਬੰਦਾ ਜਿਹੜਾ ਐਕਸੀਡੈਂਟ ਹੋਇਆ ਉਹ ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਜਾਂਦੀ, ਤਾਂ ਇਹਨੂੰ ਪੁਲਿਸ ਨੂੰ ਕਾਲ ਕਰਦਾ, ਇਹ ਆਪੇ ਕਾਲ ਕਰਦਾ ਰਵਿੰਦਰ ਮਾਨ, ਅਤੇ ਪੁਲਿਸ ਇਹਨੂੰ ਜੇਲ੍ਹ ਦੇ ਵਿੱਚ ਲੈ ਜਾਂਦੀ ਹੈ। ਅਤੇ ਜੇਲ੍ਹ ਦੇ ਵਿੱਚ ਇੱਕ ਮਹੀਨਾ ਦੇ ਕਰੀਬ ਸਾਨੂੰ ਕੋਈ ਫੋਨ ਨਹੀਂ ਆਉਂਦਾ। ਉਸ ਤੋਂ ਬਾਅਦ ਇੱਕ ਮਹੀਨਾ 7-8 ਦਿਨ ਬਾਅਦ ਸਾਨੂੰ ਫੋਨ ਆਉਂਦਾ, ਤਾਂ ਇਹ ਕਹਿੰਦਾ ਹੈ ਵੀ ਜਿਹੜਾ ਕੋਰਟ ਨੇ ਫੈਸਲਾ ਕੀਤਾ ਹੈ ਉਹਦੇ ਵਿੱਚ ਮੈਨੂੰ ਬਲੱਡ ਮਨੀ ਦਾ ਫੈਸਲਾ ਕੀਤਾ ਆ ਕਿ ਮੇਰਾ ਕਸੂਰ ਨਹੀਂ ਹੈ, ਫਿਰ ਵੀ ਇੱਥੇ ਦੇ ਦੇਸ਼ ਦੇ ਕਾਨੂੰਨ ਦੇ ਮੁਤਾਬਕ ਜਿਹੜੀ ਬਲੱਡ ਮਨੀ ਹੈ ਉਹ ਮੈਨੂੰ 30% 70,000 ਦਰਾਮ, ਮਤਲਬ 17 ਲੱਖ ਦੇ ਕਰੀਬ ਇੰਡੀਆ ਦਾ ਬਣਦਾ ਆ, ਉਹ ਮੈਨੂੰ ਪਈ ਹੈ। ਬਲੱਡ ਮਨੀ ਪੇ ਕਰਕੇ ਤੁਸੀਂ ਮੈਨੂੰ ਛੁਡਾ ਸਕਦੇ ਆ ਅਤੇ ਹੋਰ ਮੇਰਾ ਕੋਈ ਕਸੂਰ ਨਹੀਂ ਹੈਗਾ ਅਤੇ ਨਾ ਕੋਈ ਮੈਨੂੰ ਸਜ਼ਾ ਆ।
ਜੀ ਮਾਨ ਸਾਹਿਬ, ਘਟਨਾ ਬਾਰੇ ਫੋਨ ਤੇ ਤੁਹਾਡੀ ਗੱਲ ਹੁੰਦੀ ਆ, ਇੱਕ ਮਹੀਨਾ ਤੁਸੀਂ ਦੱਸਿਆ ਕਿ ਸੰਪਰਕ 'ਚ ਨਹੀਂ ਰਹਿੰਦਾ ਮੁੰਡਾ ਤੁਹਾਡਾ ਬੇਟਾ, ਤੇ ਫਿਰ ਉਹਨੇ ਮੌਕੇ ਦੀ ਘਟਨਾ ਬਾਰੇ ਤੁਹਾਨੂੰ ਕੋਈ ਜਾਣਕਾਰੀ ਦਿੱਤੀ ਹੋਵੇ ਵੀ ਕੀ ਹੋਇਆ, ਕਿਵੇਂ ਹੋ ਗਿਆ ਇਹ ਤੇ ਕਿਵੇਂ ਉਹਨੂੰ ਜਿਹੜਾ ਜੇਲ੍ਹ ਤੱਕ ਦਾ ਸਫ਼ਰ ਜਿਹੜਾ ਤੈਅ ਕਰਨਾ ਪੈ ਗਿਆ?
ਹਾਂਜੀ, ਉਹਨੇ ਦੱਸਿਆ ਵੀ ਮੈਂ ਰਾਊਂਡ ਬੋਰਡ 'ਤੇ ਚੌਂਕ ਦੇ ਵਿੱਚ ਗੱਡੀ ਲੈ ਕੇ ਜਾ ਰਿਹਾ ਸੀ ਤਾਂ ਚੌਂਕ 'ਚ ਇੱਕ ਗੱਡੀ ਖਰਾਬ ਸੀ, ਉਹਦੇ ਵਿੱਚੋਂ ਜਦੋਂ ਮੈਂ ਗੱਡੀ ਉਹਦੇ ਨਾਲੋਂ ਕ੍ਰੋਸ ਕਰ ਰਿਹਾ ਤਾਂ ਅਚਾਨਕ ਇੱਕ ਜਿਹੜਾ ਡਰਾਈਵਿੰਗ ਸੀਟ 'ਤੇ ਬੈਠਾ ਸੀ ਮੁੰਡਾ, ਉਹਨੇ ਬਾਹਰ ਨੂੰ ਜੰਪ ਕੀਤਾ ਉਤਰਨ ਵਾਸਤੇ।
ਜਿਹੜਾ ਹੋਰ ਕੋਈ ਵਾਹਨ ਖੜਾ ਸੀਗਾ ਉਹਦੇ ਵਿੱਚ ਬੈਠੇ ਡਰਾਈਵਰ ਵੱਲੋਂ?
ਹਾਂਜੀ, ਉਹ ਖਰਾਬ ਗੱਡੀ ਜਿਹੜੀ ਸੀ ਉਹਦੇ ਵਿੱਚ ਜਿਹੜਾ ਡਰਾਈਵਰ ਸੀ ਉਹਨੇ ਬਾਹਰ ਨੂੰ ਜੰਪ ਕੀਤਾ, ਉਹ ਜ਼ਮੀਨ 'ਤੇ ਆਉਣ 'ਤੇ ਉਹ ਡਿਸਬੈਲੈਂਸ ਹੋ ਗਿਆ, ਉਹ ਤੋਂ ਆਪਣਾ ਆਪ ਸੰਭਾਲ ਨਹੀਂ ਹੋਇਆ ਅਤੇ ਮੋਰ ਨੂੰ ਡਿੱਗ ਪਿਆ। ਤਾਂ ਉਹ ਮੇਰੇ ਬੇਟੇ ਦੀ ਜਿਹੜੀ ਗੱਡੀ ਨਾਲੋਂ ਗੁਜ਼ਰ ਰਹੀ ਸੀ ਉਹਦੇ ਪਿਛਲੇ ਟਾਇਰਾਂ ਥੱਲੇ ਆ ਕੇ ਉਹਦੀ ਮੌਤ ਹੋ ਜਾਂਦੀ ਹੈ ਅਚਾਨਕ। ਮਤਲਬ ਜੋ ਹੋਇਆ ਹਾਦਸਾ ਇਹਦੇ ਵਿੱਚ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ।
ਇਹ ਟਰੱਕ ਚਲਾਉਂਦਾ ਸੀ ਰਵਿੰਦਰ ਸਿੰਘ ਮਾਨ ਦੁਬਈ ਦੇ ਵਿੱਚ?
ਹਾਂਜੀ, ਲਾਇਸੈਂਸ ਬਣਾ ਕੇ ਟਰੱਕ ਚਲਾਉਂਦੇ ਨੂੰ 2-2.5 ਮਹੀਨੇ ਹੋ ਗਏ ਸੀ ਅਤੇ ਹਜੇ ਤੱਕ ਤਾਂ ਇਹਨੇ ਕੋਈ ਤਨਖਾਹ ਵੀ ਨਹੀਂ ਲਈ ਸੀ, ਕਿਉਂਕਿ ਉੱਧਰ ਦੇ ਜਿਹੜੇ ਪੰਜਾਬੀ ਰਿਵਾਜ ਵੀ ਆ ਉਹ 2-2.5 ਮਹੀਨੇ ਪੈਸਾ ਥੱਲਾ ਰੱਖ ਕੇ ਬੰਦੇ ਨੂੰ ਪੈਸੇ ਦਿੰਦੇ ਆ, ਤਨਖਾਹ ਦਿੰਦੇ ਆ।
ਜੀ। ਮੁਸ਼ਕਲ ਕਿਵੇਂ ਆ ਰਹੀ ਆ ਹੁਣ, ਕਿਉਂਕਿ ਤੁਹਾਡੀ ਜਿਹੜੀ ਉਮਰ ਹੈਗੀ ਆ, ਤੁਸੀਂ ਲੰਬੜਦਾਰੀ ਵੀ ਕੀਤੀ ਪਿੰਡ ਦੀ, ਸਾਰਿਆਂ ਦੇ ਸੁੱਖ ਦੁੱਖ ਦੇ ਸਾਂਝੀ ਰਹੇ ਹੋ, ਆਮ ਇੱਕ ਨਾਗਰਿਕ ਹੋਣ ਦੇ ਨਾਤੇ ਸਾਰੇ ਸੁੱਖ ਦੁੱਖ 'ਚ ਲੋਕ ਜਾਂਦੇ ਨੇ, ਪਰ ਹੁਣ ਤੁਸੀਂ ਬੁਢਾਪੇ ਦੇ ਵਿੱਚ ਜਿੱਥੇ ਪੁੱਤ ਨੇ ਹੁਣ ਤੁਹਾਡਾ ਸਹਾਰਾ ਬਣਨਾ ਸੀ, ਹੁਣ ਤੁਹਾਨੂੰ ਆਸ ਜਾਗੀ ਸੀ ਕਿ ਚਲੋ ਮੁੰਡਾ ਸੈੱਟ ਹੋ ਜਾਣਾ ਜੀ ਤੇ ਆਪਾਂ ਜਿਹੜਾ ਆ ਆਰਾਮ ਦੇ ਨਾਲ ਮੀਆਂ ਬੀਵੀ ਜ਼ਿੰਦਗੀ ਜਿਹੜੀ ਬਸਰ ਕਰਾਂਗੇ, ਜਿਵੇਂ ਆਮ ਬਜ਼ੁਰਗਾਂ ਦਾ ਹੁੰਦਾ ਹੀ ਆ ਜ਼ਿੰਦਗੀ ਬਸਰ ਕਰਨ ਬਾਰੇ ਵਿਚਾਰ ਹੁੰਦਾ ਕਿ ਚੰਗੀ ਜ਼ਿੰਦਗੀ ਬਸਰ ਕਰਾਂਗੇ। ਹੁਣ ਪੁੱਤ ਉੱਧਰ ਫਸ ਗਿਆ, ਉਲਟਾ ਜਿਹੜੀ ਖੇਡ ਉਲਟੀ ਹੋ ਗਈ ਕਿ ਜਿੱਥੇ ਉਹਨੇ ਤੁਹਾਡਾ ਸਹਾਰਾ ਬਣਨਾ ਸੀ ਉੱਥੇ ਹੁਣ ਤੁਹਾਨੂੰ ਉਹਦਾ ਸਹਾਰਾ ਬਣਨਾ ਪੈ ਰਿਹਾ। ਮੁਸ਼ਕਲਾਂ ਕੀ ਆ ਰਹੀਆਂ ਹੁਣ, ਕਿੰਨਾ ਜੁਰਮਾਨਾ ਹੋਇਆ ਤੇ ਕਿਵੇਂ ਫਿਰ ਸਾਰੀ ਪੂੰਜੀ ਇਕੱਠੀ ਕਰਨੀ ਹੈ?
ਦੇਖੋ ਜੀ, 17 ਲੱਖ ਦੇ ਕਰੀਬ ਇੰਡੀਆ ਦਾ ਜਿਹੜਾ ਜੁਰਮਾਨਾ ਹੋਇਆ 70,000 ਦਰਾਮ ਦਾ, ਅਤੇ ਉਹ ਮੈਂ ਤਾਂ ਸਵੇਰ ਨੂੰ ਹੀ ਸਕੂਟਰੀ ਲੈ ਕੇ ਨਿਕਲ ਜਾਂਦਾ ਹਾਂ, ਕਦੇ ਕਿਸੇ ਮੂਹਰੇ ਹੱਥ ਅੱਡਦਾ, ਕਦੇ ਕਿਸੇ ਮੂਹਰੇ ਹੱਥ ਅੱਡਦਾ ਹਾਂ ਵੀ ਮੈਨੂੰ ਮੇਰੀ ਮਦਦ ਕੀਤੀ ਜਾਵੇ, ਤਾਂ ਕਿ ਮੈਂ ਸਰਕਾਰੀ ਅਦਾਰਿਆਂ ਦੇ ਵਿੱਚ ਵੀ ਸਰਕਾਰੀ ਬੰਦਿਆਂ ਨੂੰ ਵੀ ਮਿਲਿਆ, ਸਿਆਸੀਆਂ ਨੂੰ ਵੀ, ਬੜੇ ਲੀਡਰਾਂ ਨੂੰ ਵੀ ਮਿਲਿਆ, ਮੈਂ ਸਾਰਿਆਂ ਨੂੰ ਮੈਂ ਗੁਹਾਰ ਲਵਾਈ ਹੈ ਮਦਦ ਦੀ, ਲੇਕਿਨ ਹਜੇ ਤੱਕ ਮੈਨੂੰ ਕੋਈ ਕਿਸੇ ਨੇ ਕੋਈ ਮਦਦ ਨਹੀਂ ਦਿੱਤੀ। ਮੈਂ ਇਹ ਕਹਿੰਦਾ ਵੀ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਮੈਨੂੰ ਮੇਰਾ ਬੱਚਾ ਚਾਹੀਦਾ, ਮੇਰਾ ਬੱਚਾ ਛੁਡਾ ਦਿਓ, ਚਾਹੇ ਕਿਸ ਤਰ੍ਹਾਂ ਵੀ ਛੁਡਾ ਦਿਓ, ਚਾਹੇ ਗੌਰਮੈਂਟ ਉਹਨਾਂ ਦੀ ਗੌਰਮੈਂਟ ਨੂੰ ਲਿਖ ਕੇ ਛੁਡਾ ਦੇਵੇ, ਚਾਹੇ ਕਿਸ ਤਰ੍ਹਾਂ ਵੀ, ਮੈਨੂੰ ਕੋਈ ਪੈਸੇ ਦੀ ਲੋੜ ਨਹੀਂ ਹੈਗੀ ਹੈ, ਕਿਉਂਕਿ ਮੇਰਾ ਬੱਚਾ ਜੇਲ੍ਹ ਤੋਂ ਬਾਹਰ ਆਊਗਾ ਤਾਂ ਉਹ ਫੇਰ ਕਮਾਉਣਾ ਸ਼ੁਰੂ ਕਰ ਦਊਗਾ, ਤਾਂ ਸਾਡਾ ਗੁਜ਼ਾਰਾ ਘਰ ਦਾ ਚੱਲਣ ਲੱਗ ਪਊਗਾ।
ਤੇ 17 ਕੁ ਲੱਖ, ਯਾਨੀ ਕਿ ਤੁਸੀਂ ਦੱਸਿਆ ਸੀਗਾ ਕਿ ਆਫ the camera ਕਿ 70,000 ਦਰਾਮ ਦਾ ਜਿਹੜਾ ਉਹ ਜੁਰਮਾਨਾ ਹੋਇਆ ਹੈਗਾ, ਉਹ ਕੁਛ ਸਰਮਾਇਆ ਤੁਸੀਂ ਇਕੱਠਾ ਕਰ ਵੀ ਰਹੇ ਹੋ, ਪਰ ਤੁਹਾਨੂੰ ਉਮੀਦ ਹੈ ਕਿ ਕੋਈ ਸੰਸਥਾ, ਕੋਈ ਦਾਨੀ ਜਾਂ ਸਰਕਾਰ ਐਫਰਟ ਕਰੇ ਤਾਂ ਤੁਹਾਡਾ ਜਿਹੜਾ ਮੁੰਡਾ ਹੈਗਾ, ਲੜਕਾ ਬੇਟਾ ਹੈਗਾ, ਤੁਹਾਡੀ ਜ਼ਿੰਦਗੀ ਦਾ ਸਹਾਰਾ, ਉਹ ਜਿਹੜਾ ਫਿਰ ਜੇਲ੍ਹ ਦੀ ਜਿਹੜੀ ਕੈਦ ਤੋਂ ਬਾਹਰ ਆ ਕੇ ਖੁੱਲ੍ਹੀ ਹਵਾ 'ਚ ਜਿਹੜਾ ਸਾਹ ਲੈ ਸਕਦਾ, ਸੁਪਨੇ ਪੂਰੇ ਕਰ ਸਕਦਾ। ਮਾਨ ਸਾਹਿਬ, ਉਹ ਤੁਹਾਨੂੰ ਪਤਾ ਕਿੱਦਾਂ ਲੱਗਦਾ ਸ਼ੁਰੂਆਤ ਦੇ ਵਿੱਚ? ਠੀਕ ਹੈ, ਤੁਸੀਂ ਦੱਸਿਆ ਕਿ ਮੁੰਡੇ ਦਾ ਫੋਨ ਆਇਆ ਸੀਗਾ, ਕਿੱਦਾਂ ਫਿਰ ਇਹ ਹੁਣ ਅੱਗੇ ਸਿਲਸਿਲਾ ਕਿੱਦਾਂ ਵਧੂਗਾ, ਕਿਸ ਤਰ੍ਹਾਂ ਦੇ ਨਾਲ ਉੱਥੇ ਤੁਸੀਂ ਪੈਸੇ ਜਮ੍ਹਾਂ ਕਰਾਉਣੇ ਹੈਗੇ ਆ? ਕਿਉਂਕਿ ਫਰੋਡ ਵੀ ਹੋ ਜਾਂਦੇ ਹੈਗੇ ਕਈ ਵਾਰੀ, ਅਸੀਂ ਵੇਖਦੇ ਹੈਗੇ ਆ ਕਿ ਉੱਧਰ ਜੇਲ੍ਹ 'ਚ ਹੋਣ ਦੀ ਗੱਲ ਆ ਕੇ ਕਈ ਪਰਿਵਾਰ ਪੈਸੇ ਠੱਗ ਲੈਂਦੇ ਆ ਤੇ ਕਈ ਵਾਰੀ ਲੋਕ ਜਿਹੜੇ ਉੱਧਰ ਬੈਠੇ ਆ ਮਦਦ ਵੀ ਅਸੀਂ ਕਰ ਦਾਂਗੇ ਭਾਈ ਸਾਨੂੰ ਪੈਸੇ ਪਾ ਦਿਓ, ਉੱਧਰ ਵੀ ਠੱਗੀਆਂ ਜਿਹੜੀਆਂ ਕਰਦੇ ਆ। ਹੁਣ ਕਿੱਦਾਂ ਪ੍ਰੋਸੈਸ ਕਿੱਦਾਂ ਚੱਲੂਗਾ ਜੀ ਅੱਗੇ?
ਇਹ ਉੱਥੇ ਇੱਕ ਦੋ ਬੰਦਿਆਂ ਨੇ ਮੇਰੀ ਜਿਹੜੀਆਂ ਵੀਡੀਓ ਸੀਆਂ ਉਹ ਉੱਥੇ viral ਕਰਕੇ ਉੱਥੇ ਪੈਸਾ ਇਕੱਠਾ ਕਰਕੇ ਉਹਨਾਂ ਨੇ ਆਪੇ ਠੱਗ ਲਿਆ ਸਾ, ਅਤੇ 9-10 ਹਜ਼ਾਰ ਦਰਾਮ ਜਿਹੜਾ ਆ ਉਹਨਾਂ ਨੇ ਬਾਰਡਰ ਦੇ ਉੱਤੇ ਡੱਬਾ ਰੱਖ ਦਿੰਦੇ ਹੁੰਦੇ, ਉਹਦੇ ਉੱਤੇ ਲਿਖ ਕੇ ਦਿੰਦੇ ਪੰਜਾਬੀ ਦੇ ਉੱਤੇ ਵੀ ਆਹ ਚੀਜ਼ ਹੋ ਗਈ, ਆਪਾਂ ਮਦਦ ਕਰਨੀ ਹੈ। ਉੱਥੇ ਸਾਰੇ ਪੈਸਾ ਪਾਉਂਦੇ ਆ, ਜਿਹੜਾ ਉਹ ਪੈਸਾ ਲੈ ਕੇ ਉਹ ਆਸੇ ਪਾਸੇ ਹੋ ਗਏ। ਅੱਜ ਉਹਨਾਂ ਦਾ ਕੋਈ ਵੀ ਮੈਨੂੰ ਫੋਨ ਨਹੀਂ ਆ ਰਿਹਾ ਵੀ ਜਦੋਂ ਮੈਂ
ਯਾਨੀ ਕਿ ਜਿਨ੍ਹਾਂ ਤੋਂ ਮਦਦ ਦੀ ਉਮੀਦ ਜਾਗੀ ਸੀ, ਜਿਨ੍ਹਾਂ ਨੇ ਕਿਹਾ ਵੀ ਅਸੀਂ ਤੁਹਾਡੀ ਮਦਦ ਕਰ ਦਿੰਦੇ ਹਾਂ, ਤੁਹਾਡੇ ਕੋਲ ਵੀਡੀਓ ਸੁਝਾਅ ਦਿੱਤਾ ਹੋਊਗਾ ਤੁਹਾਨੂੰ ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਵੀਡੀਓ ਆਪਣੀਆਂ ਬਣਾਈਆਂ, ਉਹ ਵੀਡੀਓਜ਼ ਉਹਨਾਂ ਨੇ ਪੇਜਿਸ ਦੇ ਉੱਤੇ ਅਪਲੋਡ ਕਰਕੇ ਆਪਣੇ ਸੰਪਰਕ ਨੰਬਰ, ਆਪਣੇ ਬਾਰਕੋਡ ਸਕੈਨਰ ਜਾਂ ਕਿਸੇ ਵੀ ਤਰੀਕੇ ਨਾਲ ਪੈਸੇ ਵੀ ਲੋਕਾਂ ਕੋਲ ਠੱਗ ਲਏ ਤੇ ਪੱਲੇ ਤੁਹਾਡੇ ਫਿਰ ਖਾਲੀ।
ਵੀ ਵੀਡੀਓ ਭੇਜ ਦਿਓ। ਹਾਂਜੀ ਹਾਂਜੀ, ਫੇਰ ਖਾਲੀ ਦੇ ਖਾਲੀ ਰਹਿ ਗਏ ਅਸੀਂ ਤੇ, ਕਿਉਂਕਿ ਜਦੋਂ ਵੀਡੀਓ ਵੀ ਬਣਾਈਆਂ ਸੀ ਉਹਨਾਂ ਵਿੱਚ ਮੇਰਾ ਕੋਈ ਨੰਬਰ ਜਾਂ ਮੇਰਾ ਕੋਈ ਸਕੈਨਰ ਉਹਨਾਂ ਨੇ ਕੋਈ ਮੈਂਸ਼ਨ ਨਹੀਂ ਕੀਤਾ ਸੀ, ਜਿਹਦੇ ਕਰਕੇ ਕਿ ਕੋਈ ਮੇਰੇ ਨਾਲ ਡਾਇਰੈਕਟ ਸੰਪਰਕ ਕਰ ਸਕੇ। ਕਿਸੇ ਨੇ ਵੀ ਮੇਰੇ ਨਾਲ, ਕਿਸੇ ਸੰਸਥਾ ਨੇ, ਕਿਸੇ ਨੇ ਵੀ ਮੇਰੇ ਨਾਲ ਸੰਪਰਕ ਨਹੀਂ ਕੀਤਾ।
ਯਾਨੀ ਕਿ ਨੰਬਰ ਜਿਹੜਾ ਤੁਹਾਡਾ ਦਿੱਤਾ ਨਹੀਂ ਤੇ ਵੀਡੀਓਜ਼ ਤੁਹਾਡੀ ਕੋਲ ਬਣਵਾ ਕੇ ਜਾਂ ਕਿਸੇ ਤਰੀਕੇ ਦੇ ਨਾਲ ਵੀ ਹਥਿਆ ਕੇ ਵੀਡੀਓਜ਼। ਦੇਖੋ ਕਿਹੋ ਜਿਹਾ ਜ਼ਮਾਨਾ ਆ ਗਿਆ ਕਿ ਇੱਕ ਤਾਂ ਇਹਨਾਂ ਦਾ ਬੱਚਾ ਜਿਹੜਾ ਉਹ ਜੇਲ੍ਹ ਦੇ ਵਿੱਚ ਬੈਠਾ ਹੈ, ਇਹ ਬਜ਼ੁਰਗ ਜੋੜਾ ਜਿਹੜਾ ਆ ਦਿਨ ਵੇਲੇ ਜਿਹੜਾ ਆ ਉਹ ਲੋਕਾਂ ਕੋਲ ਜਾ ਰਹੇ ਨੇ ਫਰਿਆਦ ਲੈ ਕੇ, ਸਿਆਸਤਦਾਨਾਂ ਦੇ ਕੋਲ ਜਾ ਰਹੇ ਨੇ, ਸਾਰੀਆਂ ਪਾਰਟੀਆਂ ਦੇ ਕੋਲ, ਜਿਹੜਾ ਜਿੱਥੇ ਵੀ ਕੋਈ ਰਾਹੇ ਦੱਸਦਾ ਇਹ ਜਾ ਰਹੇ ਨੇ, ਹੀਲਾ ਵਸੀਲਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਰਕਾਰ ਤੋਂ ਵੀ ਉਮੀਦ ਹੈਗੀ ਆ, ਪਰ ਲੋਕ ਦੇਖੋ ਵੀ ਭੀੜ ਦੇ ਵਿੱਚ ਜਿਹੜੇ ਆ ਸਾਡੇ ਆਸੇ-ਪਾਸੇ ਹੀ ਕਿਸ ਤਰ੍ਹਾਂ ਦੇ ਠੱਗ ਬਿਰਤੀ ਦੇ ਲੋਕ ਵੀ ਹੈਗੇ ਕਿ ਇਹਨਾਂ ਦਾ ਮੁੰਡਾ ਉੱਥੇ ਫਸਿਆ ਪਿਆ ਹੈ ਤੇ ਉਹ ਲੋਕ ਜਿਹੜੇ ਇੱਕ ਦੋ ਠੱਗ ਬਿਰਤੀ ਦੇ ਲੋਕ ਨੇ, ਉਹ ਇਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਆਪਣੇ ਪੇਜਿਸ ਤੇ ਅਪਲੋਡ ਕਰਕੇ ਇਹਨਾਂ ਦੇ ਨੰਬਰ ਦੀ ਜਗ੍ਹਾ ਆਪਣਾ ਨੰਬਰ, ਆਪਣਾ ਬਾਰਕੋਡ ਸਕੈਨਰ ਜਾਂ ਕਿਸੇ ਵੀ ਤਰੀਕੇ ਨਾਲ ਲੋਕਾਂ ਕੋਲ ਪੈਸੇ ਵੀ ਠੱਗੀ ਜਾ ਰਹੇ ਆ। ਮਾਨ ਸਾਹਿਬ, ਅਵਿਨਾਸ਼ ਰਾਏ ਖੰਨਾ ਹੁਣਾਂ ਨੇ ਕਹਿੰਦੇ ਵੀ ਚਿੱਠੀ ਲਿਖੀ ਸੀਗੀ ਇੱਕ, ਉਹਦਾ ਕੁਝ ਹੋਇਆ, ਕੋਈ ਸਾਰਥਕ ਨਤੀਜਾ ਆਇਆ?
ਨਹੀਂ, ਉਹਨਾਂ ਨੇ ਚਿੱਠੀ ਲਿਖੀ ਸੀ ਉੱਧਰ ਦੀ ਅੰਬੈਸੀ ਨੂੰ ਜਾਂ ਆਪਣੇ ਇੰਡੀਅਨ ਅੰਬੈਸੀ ਨੂੰ, ਓਵਰਸੀਜ਼ ਦਾ ਕੋਈ ਵੀ ਮੈਨੂੰ ਪਤਾ ਨਹੀਂ ਜ਼ਿਆਦਾ। ਉਹਨਾਂ ਨੇ ਕਿਹਾ ਸੀਗਾ ਵੀ ਇਹ ਆਪਾਂ ਉੱਧਰਲੀ ਸਰਕਾਰ ਨੂੰ ਲੈਟਰ ਲਿਖਦੇ ਹਾਂ ਅਤੇ ਜੋ ਵੀ ਇਹਦਾ ਜਵਾਬ ਆਏਗਾ ਉਹ ਸਿੱਧਾ ਤੁਹਾਨੂੰ ਹੀ ਆਏਗਾ, ਉਹਦੇ ਵਿੱਚ ਮੇਰਾ ਨਹੀਂ, ਸਿੱਧਾ ਮੇਰਾ ਹੀ ਨੰਬਰ ਉਹਨਾਂ ਨੇ ਦਿੱਤਾ ਸੀਗਾ ਵੀ ਤੁਹਾਨੂੰ ਹੀ ਇਹਦਾ ਜਵਾਬ ਆਏਗਾ, ਲੇਕਿਨ ਹਜੇ ਤੱਕ ਕੋਈ ਉਹਦਾ ਜਵਾਬ ਨਹੀਂ ਜਾਂ ਕੋਈ ਪ੍ਰਕਿਰਿਆ ਨਹੀਂ ਆਈ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਸਾਡੀ ਮਦਦ ਕਰਕੇ ਸਾਡੇ ਬੱਚੇ ਨੂੰ ਬਾਹਰ ਕਢਾਇਆ ਜਾਵੇ। ਸਾਨੂੰ ਕਿਸੇ ਦੇ ਪੈਸੇ ਦੀ ਕੋਈ ਲੋੜ ਨਹੀਂ ਹੈਗੀ, ਨਾ ਸਾਨੂੰ ਪਰਮਾਤਮਾ ਇਸ ਤਰ੍ਹਾਂ ਦਾ ਦਵਾਵੇ ਅਤੇ ਨਾ ਕਿਸੇ ਨੂੰ ਦਵਾਵੇ। ਹਾਂ, ਮੈਂ ਇਹ ਕਹਿੰਦਾ ਵੀ ਜਿਨ੍ਹਾਂ ਬੰਦਿਆਂ ਨੇ ਮੇਰੀ ਮਦਦ ਕੀਤੀ ਹੈ, ਹਜੇ ਤੱਕ ਕੀਤੀ ਹੈ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਪਰਮਾਤਮਾ ਉਹਨਾਂ ਨੂੰ ਵੀ ਤੰਦਰੁਸਤੀ ਰੱਖੇ। ਬਹੁਤ ਉਹਨਾਂ ਦਾ ਵੀ ਮੈਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਮੈਨੂੰ ਹਜੇ ਤੱਕ ਮਦਦ ਕੀਤੀ ਹੈ ਜਾਂ ਅਗਾਂਹ ਕਰਨ।
ਚਲੋ, ਜਿੱਥੇ ਲੋਕ ਠੱਗੀ ਕਰ ਰਹੇ ਨੇ, ਕੁਝ ਲੋਕ ਚੁਣਿੰਦਾ ਲੋਕ, ਉੱਥੇ ਲੋਕ ਤੁਹਾਡੀ ਮਦਦ ਲਈ ਵੀ ਅੱਗੇ ਆ ਰਹੇ ਹੈਗੇ ਆ। ਮਾਨ ਸਾਹਿਬ, ਉਧਰ ਕਿਹੜੀ ਜੇਲ੍ਹ 'ਚ ਹੈਗਾ, ਕਿਹੜੇ ਸ਼ਹਿਰ 'ਚ ਵਾਕਿਆ ਹੋਇਆ ਸੀਗਾ, ਕੁਝ ਇਹਦੇ ਬਾਰੇ ਜੇਕਰ ਤੁਹਾਨੂੰ ਜਾਣਕਾਰੀ ਹੋਵੇ ਤਾਂ?
ਉੱਥੇ ਮਫਰਤ ਦੇ ਵਿੱਚ, ਅਬੂ ਧਾਬੀ ਦੇ ਵਿੱਚ ਮਫਰਤ ਏਰੀਆ ਆ, ਉਹਦੇ ਵਿੱਚ ਸਪਿੰਨੀ ਚੌਂਕ ਹੈ ਜਿਹਦੇ ਵਿੱਚ ਇਹ ਐਕਸੀਡੈਂਟ ਹੋਇਆ। ਇਸ ਵੇਲੇ ਬੇਟਾ ਜਿਹੜਾ ਆ ਬਤਬਾ ਜੇਲ੍ਹ ਹੈ, 26 ਨੰਬਰ ਮੁਸੱਫੇ ਦੇ ਵਿੱਚ ਪੈਂਦੀ ਹੈ, ਉੱਥੇ ਸੈਂਟਰ ਜੇਲ੍ਹ ਦੇ ਵਿੱਚ ਹੈ ਕੈਦ ਹੈ ਇਸ ਵੇਲੇ।
ਤੇ ਉੱਥੇ ਜੇਲ੍ਹ ਦੇ ਵਿੱਚ ਕੈਦ ਹੈਗਾ, ਉਮੀਦ ਤੁਹਾਨੂੰ ਹੈਗੀ ਆ ਤੇ ਬੜੇ ਵੱਡੇ ਸੁਪਨੇ ਹੁੰਦੇ ਹੋਣਗੇ। ਕੋਈ ਇਹੋ ਜਿਹੀ ਵੀ ਕਦੇ ਉਹਨੇ ਗੱਲ ਕੀਤੀ ਸੀਗੀ ਕਿ ਮੈਂ ਕੋਠੀ ਪਾਉਣੀ, ਕੋਈ ਗੱਡੀ, ਹਰ ਬੱਚੇ ਦੇ ਸੁਪਨੇ ਹੁੰਦੇ, ਮਾਂ ਪਿਓ ਨਾਲ ਬੱਚਾ ਗੱਲ ਕਰਦਾ ਜ਼ਰੂਰ ਹੈ।
ਹਾਂਜੀ, ਮੇਰੇ ਨਾਲ ਕਾਫੀ ਸ਼ੇਅਰ ਕਰ ਲੈਂਦਾ ਸੀ, ਮੰਮੀ ਨਾਲ ਹਜੇ ਘੱਟ ਕਰਦਾ ਸੀ, ਮੇਰੇ ਨਾਲ ਜ਼ਿਆਦਾ ਗੱਲਾਂ ਬਾਤਾਂ ਕਰਦਾ ਰਹਿੰਦਾ ਹੁੰਦਾ ਸੀ। ਮੈਨੂੰ 2 ਕੁ ਦਿਨ ਪਹਿਲਾਂ ਉਹਨੇ ਇਹੀ ਕਿਹਾ ਵੀ ਜਿਹੜਾ ਤੁਸੀਂ ਮੈਨੂੰ ਭੇਜਣ ਵਾਸਤੇ ਕਿਸੇ ਤੋਂ ਪੈਸਾ ਵਗੈਰਾ ਲਿਆ ਆ, ਉਹ ਅਸੀਂ ਹੁਣ ਜਲਦੀ ਲਾ ਦੇਣਾ, ਕਿਉਂਕਿ ਮੇਰੀ 2 ਕੁ ਮਹੀਨੇ ਦੇ ਤਨਖਾਹ ਰੱਖਣ ਤੋਂ ਬਾਅਦ ਇਹ ਤਨਖਾਹ ਦੇਣੀ ਸ਼ੁਰੂ ਕਰ ਦਿੰਦੇ ਆ। ਤਾਂ ਫਿਰ ਉਹ ਕਹਿੰਦਾ ਹੈਗਾ ਵੀ ਆਪਾਂ ਪਹਿਲਾਂ ਜਿਹੜਾ ਕਰਜ਼ਾ ਲਿਆ ਉਹ ਲਾਹ ਕੇ ਤਾਂ ਫਿਰ ਅਸੀਂ ਆਪਣਾ ਜਿਹੜਾ ਗਾਹਾਂ ਫਰਦਰ ਸੋਚਾਂਗੇ ਕੀ ਆਪਾਂ ਪਲਾਨ ਕਰਨਾ, ਕੀ ਨਹੀਂ ਕਰਨਾ ਆ। ਅਤੇ ਲੇਕਿਨ ਉਹ 2 ਦਿਨ ਬਾਅਦ ਹੀ ਇਹ ਘਟਨਾ ਵਾਪਰਨ ਦੇ ਨਾਲ ਅਸੀਂ ਬਹੁਤ ਹੀ ਇਸ ਵੇਲੇ ਬਹੁਤ ਹੀ ਮਤਲਬ ਡੂੰਘੇ ਸਦਮੇ ਦੇ ਵਿੱਚ ਅਸੀਂ ਵੀ ਬਿਆਨ ਨਹੀਂ ਅਸੀਂ ਕਰ ਸਕਦੇ ਵੀ ਅਸੀਂ ਕਿੰਨਾ ਦੁੱਖ ਦੇ ਵਿੱਚ ਹੈ।
ਜੀ, ਗੱਲਬਾਤ ਮਾਤਾ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦੇ ਮਾਤਾ ਸਾਡੇ ਨਾਲ ਹੈਗੇ ਨੇ, ਬੇਸ਼ੱਕ ਗੱਲ ਕਰਨ ਦੇ ਹਾਲਾਤ ਤਾਂ ਨਹੀਂ ਹੈਗੇ ਪਰ ਕੋਸ਼ਿਸ਼ ਕਰ ਲੈਂਦੇ ਗੱਲ ਕਰਨ ਦੀ। ਮਾਤਾ ਜੀ ਦੱਸਿਆ ਕਿ ਮਾਨ ਸਾਹਿਬ ਨੇ ਕਿ ਉਹ ਤੁਹਾਡੇ ਨਾਲ ਘੱਟ ਤੇ ਇਹਨਾਂ ਨਾਲ ਜ਼ਿਆਦਾ ਜਿਹੜਾ ਗੱਲ ਕਰ ਲੈਂਦਾ ਸੀ ਭਵਿੱਖ ਦੇ ਬਾਰੇ। ਹੋ ਸਕਦਾ ਚਿੰਤਤ ਆਪਣੇ ਫਿਊਚਰ ਨੂੰ ਲੈ ਕੇ ਹਰ ਕੋਈ ਹੁੰਦਾ ਵੀ ਮਾਂ ਕਿਤੇ ਫਿਕਰ ਨਾ ਕਰੇ, ਇਸ ਕਰਕੇ ਜ਼ਿਆਦਾ ਗੱਲ ਤੁਹਾਡੇ ਨਾਲ ਨਹੀਂ ਕਰਦਾ ਸੀਗਾ, ਕਿਸੇ ਨਾਲ ਲੈਣ ਦੇਣ ਕਰਨਾ ਜਾਂ ਕਰਜ਼ੇ ਬਾਰੇ। ਕਦੋਂ ਕੁ ਤੁਹਾਡੀ ਆਖਰੀ ਵਾਰੀ ਗੱਲ ਹੋਈ ਹੈ ਤੇ ਇਸ ਘਟਨਾ ਤੋਂ ਬਾਅਦ ਜਿਹੜਾ ਆ ਹੁਣ ਤੱਕ ਕੀ ਆਲਮ, ਕੀ ਹਾਲਾਤ ਰਹੇ ਹੁਣ ਤੱਕ ਦੇ, ਇੱਥੋਂ ਤੱਕ ਦੇ?
ਹਾਂਜੀ, ਮੈਂ ਗੱਲ ਤਾਂ ਮੇਰੀ ਕੱਲ੍ਹ ਵੀ ਹੋਈ, ਜਿੱਦਾਂ ਜਿੱਦਾਂ ਐਕਸੀਡੈਂਟ ਹੋਇਆ ਉੱਦਣ ਮੈਂ ਬਹੁਤ ਫੋਨ ਕੀਤੇ, ਮੇਰੇ ਫੋਨ ਦਾ ਜਵਾਬ ਨਹੀਂ ਦਿੱਤਾ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਦੇਖੋ ਮੈਸੇਜ ਕਰਕੇ ਵੀ ਕੀ ਗੱਲ। ਫਿਰ ਇਹਨਾਂ ਦਾ ਜਵਾਬ ਦੇ ਦਿੱਤਾ, ਕਹਿੰਦੇ ਡੈਡੀ ਜੀ ਮੈਨੂੰ ਬਾਰ-ਬਾਰ ਫੋਨ ਨਾ ਕਰੋ, ਮੈਂ ਆਪੇ ਹੀ ਤੁਹਾਨੂੰ ਦੱਸੂਗਾ। ਉਸ ਵੇਲੇ ਇਹ ਘਟਨਾ ਹੋ ਗਈ ਸੀ ਉਹਦੇ ਨਾਲ। ਉਸ ਤੋਂ ਬਾਅਦ ਸਾਡੇ ਸਵਾ ਮਹੀਨਾ ਸਾਡੇ ਨਾਲ ਗੱਲ ਨਹੀਂ ਹੋਈ। ਫਿਰ ਹੁਣ ਉੱਦਾਂ ਹੁਣ ਹਫ਼ਤੇ ਕੁ ਬਾਅਦ ਹੋ ਜਾਂਦੀ। ਕੱਲ੍ਹ ਵੀ ਮੇਰੀ ਗੱਲ ਹੋਈ ਸੀ, ਮੇਰੇ ਨਾਲ ਵਾਧੂ ਗੱਲ ਨਹੀਂ ਕਰਦਾ, ਮੰਮੀ ਆਪਣੀ ਸਿਹਤ ਦਾ ਖਿਆਲ।
ਕੋਈ ਗੱਲ ਨਹੀਂ, ਭਾਵੁਕ ਤੁਸੀਂ ਹੋ ਜਾਂਦਾ ਬੰਦਾ, ਪਰ ਫਿਰ ਵੀ ਉਮੀਦ ਜ਼ਰੂਰ ਰੱਖੋ ਕਿਉਂਕਿ ਉਮੀਦ ਦੇ ਉੱਤੇ ਦੁਨੀਆ ਕਾਇਮ ਹੈਗੀ। ਪਰਮਾਤਮਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਤੁਹਾਡੇ ਨਾਲ ਖੜ੍ਹੇਗਾ। ਤੇ ਮਾਨ ਸਾਹਿਬ, ਮਾਤਾ ਜੀ ਭਾਵੁਕ ਹੋ ਰਹੇ, ਇਮੋਸ਼ਨਲ ਹੋ ਰਹੇ, ਤੁਸੀਂ ਵੀ ਸਵੇਰ ਤੋਂ ਜਿਹੜਾ ਅਸੀਂ ਵੀ ਦੇਖਿਆ ਵੀ ਚਿਹਰਾ ਤੁਹਾਡਾ ਉਤਰਿਆ ਪਿਆ ਹੈਗਾ, ਫੋਨ ਆ ਵੀ ਰਹੇ, ਕਰ ਵੀ ਰਹੇ ਹੋ, ਪਰ ਹਾਲੇ ਤੱਕ ਹੱਥ ਕਿਤੇ ਪੈਂਦਾ ਨਜ਼ਰ ਹੀ ਨਹੀਂ ਆ ਰਿਹਾ ਹੈਗਾ। ਸਰਕਾਰ ਤੋਂ ਕੀ ਆਸ ਉਮੀਦ ਹੈਗੀ, ਕੀ ਅਪੀਲ ਕਰਨੀ ਚਾਹੋਗੇ? ਸਰਕਾਰ ਦੀ ਦਖਲਅੰਦਾਜ਼ੀ ਨਾਲ ਕੀ ਇਹ ਮਸਲਾ ਹੱਲ ਹੋ ਸਕਦਾ ਲੱਗਦਾ ਤੁਹਾਨੂੰ, ਜਾਂ ਸਰਕਾਰ ਤੱਕ ਕੋਈ ਸੁਨੇਹਾ ਤੁਸੀਂ ਦੇਣਾ ਚਾਹੋ ਤਾਂ?
ਦੇਖੋ ਜੀ, ਸਰਕਾਰ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੇ ਲਈ ਕੋਈ ਮੁਸ਼ਕਲ ਨਹੀਂ ਹੈ, ਛੋਟੀ ਜਿਹੀ ਗੱਲ ਹੈ। ਮੋਦੀ ਸਾਹਿਬ ਚਾਹਣ ਜਾਂ ਭਗਵੰਤ ਮਾਨ ਸਾਹਿਬ, ਕਿਉਂਕਿ ਅਸੀਂ ਵੀ ਮਾਨ ਪਰਿਵਾਰ ਚੋਂ ਹੀ ਹੈ। ਅਸੀਂ ਮਾਨ ਸਾਹਿਬ ਵੀ ਜਿਹੜੇ ਭਗਵੰਤ ਮਾਨ ਸਾਹਿਬ ਹੈ, ਉਹ ਵੀ ਸਾਡੇ CM ਜਿਹੜੇ ਮਾਨ ਪਰਿਵਾਰ ਚੋਂ ਹੀ ਹੈ। ਅਸੀਂ ਤਾਂ ਇਹ ਕਹਿੰਦੇ ਵੀ ਸਰਕਾਰਾਂ ਵਾਸਤੇ ਤਾਂ ਕੁਛ ਵੀ ਨਹੀਂ ਹੈ, 17 ਲੱਖ ਰੁਪਈਆ ਇਹ ਪੇ ਕਰਕੇ ਉਹਨਾਂ ਨੂੰ ਸਿੱਧਾ ਭਾਵੇਂ ਉਹ ਉੱਧਰਲੀ ਗੌਰਮੈਂਟ ਨੂੰ ਪੇ ਕਰਕੇ ਸਾਡੇ ਬੱਚੇ ਨੂੰ ਛੁਡਾਉਣ। ਅਸੀਂ ਆਸ ਰੱਖਦੇ ਹਾਂ ਸਰਕਾਰਾਂ ਤੋਂ ਬਹੁਤ ਚੰਗੀ, ਮਤਲਬ ਬਹੁਤ ਹੀ ਹਾਰਟਲੀ ਆਪਾਂ ਆਸ ਰੱਖਦੇ ਹਾਂ ਵੀ ਸਰਕਾਰਾਂ ਸਾਡੀ ਮਦਦ ਜ਼ਰੂਰ ਕਰਨਗੀਆਂ ਵੀ ਸਾਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਸੁੱਖ ਦੇ ਵਿੱਚ ਖੁਸ਼ੀਆਂ 'ਚ ਜ਼ਰੂਰ ਲਿਆਉਣਗੇ।
ਇੱਕ ਆਖਰੀ ਸਵਾਲ ਜਾਂਦੇ ਜਾਂਦੇ ਕਿ ਫੋਨ 'ਤੇ ਗੱਲ ਤੁਹਾਡੀ ਹੋ ਜਾਂਦੀ ਹੈ, ਦਰਸ਼ਕਾਂ ਦੇ ਮਨ 'ਚ ਜ਼ਿਹਨ 'ਚ ਕੋਈ ਸਵਾਲ ਆ ਸਕਦਾ, ਗੱਲ ਕਿਵੇਂ ਫੋਨ 'ਚ ਹੋ ਜਾਂਦੀ ਹੈ, ਜੇਲ੍ਹ 'ਚ ਹੈਗਾ ਤਾਂ ਫਿਰ ਕਿੱਦਾਂ ਸੰਪਰਕ ਕਿੱਦਾਂ ਹੁੰਦਾ, ਉਹਦੇ ਲਈ ਕੀ ਕੁਝ ਕਾਨੂੰਨੀ ਜਿਹੜੀ ਆ ਉਹ ਪੇਚੀਦਗੀਆਂ ਹੈਗੀਆਂ ਨੇ ਤੇ ਕੀ ਉਹ ਕਿੰਨਾ ਕੁ ਮਹਿੰਗਾ ਪੈਂਦਾ ਹੈਗਾ ਗੱਲ ਘਰ ਦੇ ਵਿੱਚ ਕਰਨ ਦੇ ਲਈ ਇੱਕ ਜੇਲ੍ਹ 'ਚ ਰਹਿ ਕੇ?
ਉੱਥੇ ਸਾਡੇ ਪਿੰਡ ਦਾ ਬੰਦਾ ਆ, ਉਹਨੂੰ ਅਸੀਂ 100 ਦਰਾਮ ਅਸੀਂ ਭੇਜੀਦਾ ਆ ਲੜਕੇ ਨੂੰ, ਉਹਦੇ ਥਰੂ ਉਹਦੇ ਘਰ ਦੇ ਵਿੱਚ ਅਸੀਂ ਇੰਡੀਅਨ ਮਨੀ ਦੇ ਦਈ ਅਤੇ ਉੱਥੋਂ 100 ਰੁਪਈਆ ਉਹਦੀ ਜੇਲ੍ਹ ID ਹੈ ਜਿਹੜੀ ਉਹਦੇ ਉੱਤੇ ਉਹ ਉੱਥੇ ਅੰਦਰ ਭੇਜ ਦਿੰਦਾ। ਫਿਰ ਉੱਥੇ ਅੰਦਰ ਬੂਥ ਲੱਗੇ ਹੋਏ ਆ, ਉਹਨਾਂ ਬੂਥਾਂ ਦੇ ਵਿੱਚ 5 ਮਿੰਟ ਗੱਲ ਕਰਨ ਦਿੰਦੇ ਹਫ਼ਤੇ ਬਾਅਦ, 5 ਮਿੰਟ ਤੋਂ ਜ਼ਿਆਦਾ ਗੱਲ ਨਹੀਂ ਕਰ ਸਕਦਾ, ਆਪਣੇ ਆਪ ਹੀ ਫੋਨ ਕੱਟ ਜਾਂਦਾ ਆ। ਅਤੇ ਹੁਣ ਹਰ ਸੋਮਵਾਰ ਉਹ ਸਾਡੇ ਨਾਲ ਗੱਲ ਕਰਦਾ। ਪਹਿਲਾਂ ਤਾਂ ਇੱਕ ਮਹੀਨਾ 10-12 ਦਿਨ ਗੱਲ ਨਹੀਂ ਕੀਤੀ ਸੀ, ਕਿਉਂਕਿ ਉਹਨਾਂ ਨੇ ਕੋਈ ਪਤਾ ਹੀ ਨਹੀਂ ਲੱਗਣ ਦਿੱਤਾ ਸਾਨੂੰ ਕਿੱਥੇ ਰੱਖਿਆ ਉਹਨੂੰ, ਕਿੱਥੇ ਨਹੀਂ ਰੱਖਿਆ। ਫਿਰ ਉਸ ਤੋਂ ਬਾਅਦ ਜਦੋਂ ਕਾਨੂੰਨੀ ਪ੍ਰਕਿਰਿਆ ਸਾਰੀ ਖਤਮ ਹੋ ਗਈ, ਬਲੱਡ ਮਨੀ ਉਹਨੂੰ ਪਾਤੀ, ਤਾਂ ਫਿਰ ਉਹਨੂੰ ਫੋਨ ਕਰਨਾ ਅਲਾਓ ਕੀਤਾ ਉਹਨਾਂ ਨੇ। ਤਾਂ ਹੁਣ ਹਫ਼ਤੇ 'ਚ 5 ਕੁ ਮਿੰਟ ਉਹ ਗੱਲ ਕਰਦਾ ਆ ਅਤੇ ਆਪਣੇ ਬਾਰੇ ਦੱਸਦਾ ਆ। ਇਹ ਵੀ ਦੱਸਦਾ ਵੀ ਉੱਥੇ ਜ਼ਿਆਦਾ ਨੋਨ ਵੈਜ ਮਿਲਦਾ ਆ, ਵੈਜ ਨਹੀਂ ਮਿਲਦਾ, ਮੈਂ ਬੜਾ ਪਰੇਸ਼ਾਨ ਹਾਂ, ਮੈਂ ਮਤਲਬ ਕਦੇ ਦਹੀਂ ਖੱਟੇ ਖੁੱਟੇ ਦੇ ਨਾਲ ਚੌਲ ਖਾਂਦਾ ਆ, ਉਹਦੇ ਨਾਲ ਕੋਈ ਜ਼ਿੰਦਗੀ ਬਸਰ ਕਰਦਾ ਆ।
ਜੀ।
ਤੇ ਸਰਕਾਰ ਤੋਂ ਤੁਹਾਨੂੰ ਆਸ ਉਮੀਦ ਹੈਗੀ ਹੈ, ਚੰਗੀ ਗੱਲ ਹੈ, ਉਮੀਦ ਦੇ ਉੱਤੇ ਦੁਨੀਆ ਕਾਇਮ ਹੈਗੀ ਆ। ਤੇ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਕਿ ਰੁਜ਼ਗਾਰ ਦੇ ਲਈ, ਨੌਜਵਾਨਾਂ ਦੇ ਲਈ, ਨਸ਼ਾ ਰੋਕਣ ਦੇ ਲਈ ਬੜੇ ਜਿਹੜੇ ਵੱਡੇ ਪ੍ਰੋਜੈਕਟਸ ਦੇ ਉੱਤੇ ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਆ ਉਹ ਕੰਮ ਕਰ ਰਹੇ ਨੇ, ਟੀਮ ਵਰਕ ਪ੍ਰਸ਼ਾਸਨ ਸਾਰੇ ਜ਼ਿਲ੍ਹਿਆਂ ਦੇ ਕਰ ਰਹੇ ਨੇ। ਤੇ ਉੱਥੇ ਹੀ ਜਿਹੜਾ ਆ ਪਰਿਵਾਰ ਨੂੰ ਉਮੀਦ ਹੈ ਕਿ ਜਿੱਥੇ ਉਹ ਹੋਰ ਚੰਗੇ ਕੰਮ ਕਰ ਰਹੇ ਨੇ, ਨਿਵੇਕਲੇ ਕੰਮ ਕਰ ਰਹੇ ਨੇ, ਉੱਥੇ ਹੀ ਇਸ ਪਰਿਵਾਰ ਦੀ ਵੀ ਸਰਦਾਰ ਭਗਵੰਤ ਸਿੰਘ ਮਾਨ ਜਾਂ ਕੇਂਦਰ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਆਗੂ, ਕੋਈ ਨੇਤਾ ਚਿਹਰਾ ਜਿਹੜਾ ਹੈਗਾ ਉਹ ਬਾਂਹ ਫੜੇ। ਤੇ ਵਾਕਈ ਇਹਦੇ ਵਿੱਚ ਸਰਕਾਰਾਂ ਦੇ ਲਈ ਕੋਈ ਔਖਾ ਨਹੀਂ ਹੁੰਦਾ, ਜੇਕਰ ਉੱਧਰਲੀਆਂ ਸਰਕਾਰਾਂ ਦੇ ਨਾਲ ਰਾਬਤਾ ਕਾਇਮ ਕਰਕੇ ਕੋਸ਼ਿਸ਼ ਕੀਤੀ ਜਾਵੇ ਤਾਂ ਇਹਨਾਂ ਦਾ ਪੁੱਤ ਜਿਹੜਾ ਵਾਪਸ ਘਰ ਵਾਪਸੀ ਵੀ ਹੋ ਸਕਦੀ ਹੈ ਤੇ ਉਹ ਜਿਹੜੀ ਜੇਲ੍ਹ ਦੀ ਕੈਦ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਹੈਗਾ ਆ ਉਹ ਖੁੱਲ੍ਹੀ ਆਬੋ ਹਵਾ ਦੇ ਵਿੱਚ ਜਿਹੜਾ ਇੱਕ ਵਾਰੀ ਫਿਰ ਤੋਂ ਲੰਬੀਆਂ ਉਡਾਰੀਆਂ ਜਿਹੜੀਆਂ ਨੇ ਉਹ ਭਰ ਸਕਦਾ ਹੈ, ਕਾਮਯਾਬੀ ਦੀਆਂ ਮੰਜ਼ਿਲਾਂ ਸਰ ਕਰ ਸਕਦਾ ਹੈ, ਪੰਜਾਬ ਦਾ ਨਾਮ ਰੋਸ਼ਨ ਕਰ ਸਕਦਾ ਹੈ, ਮਾਪਿਆਂ ਦਾ ਨਾਮ, ਇਲਾਕੇ ਦਾ ਨਾਮ ਰੋਸ਼ਨ ਕਰ ਸਕਦਾ। ਉਮੀਦ ਹੈ ਪਰਿਵਾਰ ਨੂੰ, ਉਡੀਕ ਹੈ ਕਿ ਕਿਤੇ ਵੀ ਕੇਂਦਰ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਕੋਸ਼ਿਸ਼ ਹੋਵੇ, ਇਹਨਾਂ ਦੀ ਆਸ ਵੀ ਹੈ, ਅਪੀਲ ਵੀ ਹੈ, ਉਮੀਦ ਵੀ ਹੈ, ਉਡੀਕ ਵੀ ਹੈ, ਅਰਦਾਸ ਵੀ ਹੈ ਕਿ ਇਹਨਾਂ ਦਾ ਪੁੱਤ ਜਿਹੜਾ ਆ ਉਹ ਕਿਸੇ ਤਰੀਕੇ ਕਿਸੇ ਹੀਲੇ ਵੀ ਜਿਹੜਾ ਆ ਉਹ ਜੇਲ੍ਹ ਤੋਂ ਬਾਹਰ ਆਵੇ। ਤੇ ਵੱਡੀ ਗੱਲ ਇਹ ਵੀ ਹੈ ਕਿ ਉਹਦੀ ਸਜ਼ਾ ਜਿਹੜੀ ਆ ਉਹਦੇ ਵਿੱਚ ਇਜ਼ਾਫਾ ਕੀਤਾ ਜਾਣਾ ਹੈ। ਹਾਲੇ ਉਹ ਜਿਹੜਾ ਫੈਸਲਾ ਰਾਖਵਾਂ ਹੈਗਾ ਜੀ, ਹਾਲੇ ਪੈਂਡਿੰਗ ਹੈਗਾ ਜੀ ਮਾਨ ਸਾਹਿਬ, ਜੇ ਮੈਂ ਗਲਤ ਨਹੀਂ ਹੈਗਾ ਜੀ। ਤੇ ਉਹ ਜੇਕਰ ਬਲੱਡ ਮਨੀ ਕਹਿੰਦੇ ਵੀ ਨਹੀਂ ਦਿੱਤੀ ਜਾਂਦੀ, ਅਜਿਹਾ ਇਹਨਾਂ ਦਾ ਕਹਿਣਾ, ਇਹਨਾਂ ਦੀ ਜਾਣਕਾਰੀ ਦੇ ਮੁਤਾਬਕ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਹੈ ਕਿ ਉਹਦੇ ਜਿਹੜੀ ਸਜ਼ਾ ਹੈ ਉਹਦੇ ਵਿੱਚ ਤੈਅ ਕਰਨੀ ਹੈ ਸਜ਼ਾ, ਉਹ ਵੱਡੀ ਸਜ਼ਾ ਵੀ ਹੋ ਸਕਦੀ ਹੈ। ਤੇ ਕੁਝ ਸਮਾਂ ਜਿਹੜਾ ਦਿੱਤਾ ਜਾਂਦਾ ਕਿ ਭਾਈ ਤੁਸੀਂ ਜਿਵੇਂ ਪੰਜਾਬ ਦੇ ਵਿੱਚ ਰਾਜ਼ੀਨਾਮਾ ਹੁੰਦਾ ਉਵੇਂ ਉੱਥੇ ਜਿਹੜਾ ਆ ਬਲੱਡ ਮਨੀ ਹੁੰਦੀ ਵੀ ਭਾਈ ਤੁਸੀਂ ਅਰੇਂਜਮੈਂਟ ਕਰਕੇ ਬਲੱਡ ਮਨੀ ਦੇ ਦਿਓ ਤੇ ਫਿਰ ਜਿਹੜਾ ਇਹ ਮਸਲਾ ਜਿਹੜਾ ਹੈਗਾ ਉਹ ਕਿਸੇ ਪਾਸੇ ਲੱਗ ਸਕਦਾ ਹੈਗਾ। ਸੋ ਕੋਸ਼ਿਸ਼ ਇਹਨਾਂ ਦੀ ਵੀ ਹੈ ਤੇ ਅਸੀਂ ਵੀ ਇਹ ਅਪੀਲ ਕਰ ਸਕਦੇ ਹਾਂ ਕਿ ਪੰਜਾਬ ਤੇ ਕੇਂਦਰ ਸਰਕਾਰ ਇਸ ਵਿਸ਼ੇ ਦੀ ਜਾਂਚ ਕਰਕੇ ਜੇਕਰ ਇਹ ਚੀਜ਼ਾਂ ਠੀਕ ਪਾਈਆਂ ਜਾਂਦੀਆਂ ਨੇ ਤਾਂ ਫਿਰ ਇਸ ਪਰਿਵਾਰ ਦੇ ਨਾਲ ਖੜ੍ਹਨਾ ਬਣਦਾ ਹੈ, ਕਿਉਂਕਿ ਦੇਸ਼ ਦਾ ਨਾਗਰਿਕ ਕਿਤੇ ਵੀ ਗਿਆ ਹੋਵੇ, ਮੁਸੀਬਤ ਹੋਵੇ ਤੇ ਦੂਸਰੇ ਦੇਸ਼ਾਂ ਦੀ ਜਿਹੜੀਆਂ ਸਰਕਾਰਾਂ ਜਾਂ ਐਮਬੈਸੀਜ਼ ਵੱਲੋਂ ਆ ਬਹੁਤ VVIP treatment ਤੇ ਬੜਾ ਕੁਇਕ ਐਕਸ਼ਨ ਕੀਤਾ ਜਾਂਦਾ ਹੈਗਾ। ਤੇ ਇਸ ਮਸਲੇ ਦੇ ਉੱਤੇ ਜਿੱਥੇ ਕੇਂਦਰ ਤੇ ਪੰਜਾਬ ਦੀ ਸਰਕਾਰ ਵੱਲੋਂ ਹੋਰ ਪ੍ਰੋਜੈਕਟਸ ਦੇ ਉੱਤੇ ਜਿਹੜਾ ਆ ਸਮਾਜ ਦੇ ਲਈ, ਲੋਕ ਹਿੱਤਾਂ ਦੇ ਲਈ ਕੰਮ ਕੀਤੇ ਜਾ ਰਹੇ ਨੇ, ਡਿਵੈਲਪਮੈਂਟ ਦੇ ਲਈ ਕੰਮ ਕੀਤੇ ਜਾ ਰਹੇ ਨੇ, ਨਾਲ ਦੀ ਨਾਲ ਇਸ ਮਸਲੇ ਤੇ ਵੀ ਧਿਆਨ ਦੇਣਾ ਚਾਹੀਦਾ ਕਿ ਇਹਨਾਂ ਦਾ ਬੇਟਾ ਹੀ ਨਹੀਂ ਬਲਕਿ ਜੇਲ੍ਹਾਂ ਵਿੱਚ ਫਸੇ ਹੋਰ ਜਿਹੜੇ ਕੋਈ ਜੇਕਰ ਗਲਤੀ ਤੋਂ ਬਗੈਰ ਹੈਗੇ ਨੇ ਉਹਨਾਂ ਦੀ ਪਛਾਣ ਕਰਕੇ ਉਹਨਾਂ ਦੀ ਜਿਹੜੀ ਘਰ ਵਾਪਸੀ ਵੀ ਹੋਣੀ ਚਾਹੀਦੀ ਹੈ। ਤੇ ਹੀਲੇ ਜਿਹੜੇ ਕੀਤੇ ਜਾ ਰਹੇ ਉਹਨਾਂ ਹੋਰ ਹੀਲਿਆਂ ਦੇ ਵਿੱਚ ਤੇਜ਼ੀ ਜਿਹੜੀ ਲਿਆਂਦੇ ਜਾਣ ਦੀ ਲੋੜ ਹੈ, ਰੁਜ਼ਗਾਰ ਹੋਰ ਵੱਡੇ ਪੱਧਰ ਤੇ ਪੈਦਾ ਕਰਨ ਦੀ ਲੋੜ ਹੈ। ਸਰਕਾਰਾਂ ਕਰ ਰਹੀਆਂ ਨੇ ਪਰ ਉਹਦੇ ਵਿੱਚ ਤੇਜ਼ੀ ਜਿਹੜੀ ਆ ਵੱਡੇ ਕਦਮ ਉਠਾਏ ਜਾਣ ਦੀ ਹਾਲੇ ਹੋਰ ਉਡੀਕ ਤੇ ਲੋੜ ਹੈਗੀ ਹੈ ਤਾਂ ਕਿ ਨੌਜਵਾਨੀ ਵਿਦੇਸ਼ ਜਾਵੇ ਨਾ ਤੇ ਕੋਈ ਮਾਪੇ ਜਿਹੜੇ ਨੇ ਉਹ ਆਪਣੇ ਪੁੱਤ ਨੂੰ ਅੱਖਾਂ ਤੋਂ ਦੂਰ ਹੋਣ ਹੀ ਨਾ ਦੇਣ। ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਜੱਸੀ ਹੁਸ਼ਿਆਰਪੁਰੀ ਦੇ ਨਾਲ ਗੋਬਿੰਦਜੀਤ ਸਿੰਘ ਦਿਓ ਇਜਾਜ਼ਤ। ਤੁਸੀਂ ਜੁੜੇ ਰਹੋ Prime Asia TV ਦੇ ਨਾਲ, ਤੁਹਾਡਾ ਆਪਣਾ ਤੁਹਾਡੇ ਲਈ।